ਦੱਸ ਦਈਏ, ਇੱਕ ਪ੍ਰਾਈਵੇਟ LOTTERY ਚਲਾ ਕੇ ਲੋਕਾਂ ਨੂੰ ਕਰੋੜਾਂ ਰੁਪਏ ਰਾਤੋਂ ਰਾਤ ਠੱਗ ਕੇ ਲੋਕਾਂ ਦੀ ਸੱਟੀ ਵੱਟੀ ਗੁੱਲ ਕਰ ਦਿੱਤੀ ਗਈ ਹੈ। ਤਾਂ ਕੁਝ ਲੋਕਾਂ ਨੇ 3 ਦਰਜਨ ਸ਼ਹਿਰਾਂ ਦੇ ਵਿੱਚ LOTTERY ਦੀ ਸਟਾਲ ਲਗਾ ਕੇ 100 ਰੁਪਏ ਤੋਂ ਲੈ ਕੇ 300 ਰੁਪਏ ਦੀ ਟਿਕਟ ਵੇਚੀ। ਉਸ ਤੋਂ ਬਾਅਦ ਇਨਾਮ ਵੀ ਆਪਣੇ ਲੋਕਾਂ ਦਾ ਕੱਢਿਆ। ਤਾਂ ਜਿਸ ਦੇ ਚੱਲਦੇ ਪੁਲਿਸ ਦੇ ਕੋਲ ਜਿਹੜੀਆਂ ਸ਼ਿਕਾਇਤਾਂ ਪਹੁੰਚੀਆਂ ਮਾਨਸਾ ਜ਼ਿਲ੍ਹੇ ਦੇ ਵਿੱਚ, ਤਾਂ ਪੁਲਿਸ ਕਾਰਵਾਈ ਕਰਨ ਦੀ ਗੱਲ ਕਹਿ ਰਹੀ ਹੈ। ਤਾਂ ਇਹਨਾਂ ਲਾਟਰੀਆਂ ਦਾ ਸ਼ਿਕਾਰ ਜਿਹੜੇ ਗਰੀਬ ਬਣੇ ਨੇ, ਜਿਹੜੇ ਮੱਧ ਵਰਗੀ ਲੋਕ ਬਣੇ ਨੇ, ਇਸ ਪੂਰੇ ਗਰੋਹ ਦਾ ਜਿਹੜਾ ਇੱਕ ਵਿਅਕਤੀ ਜੋ ਦੱਸਿਆ ਜਾ ਰਿਹਾ ਕੁਝ ਸਮੇਂ ਦੇ ਵਿੱਚ ਹੀ ਕਰੋੜਪਤੀ ਬਣ ਗਿਆ। ਤਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ LOTTERY ਚਲਾਈ ਜਾ ਰਹੀ ਸੀ ਲੋਕਾਂ ਦੀ ਮਿਹਨਤ ਨੂੰ ਠੱਗਣ ਦੇ ਲਈ। ਤਾਂ ਕੁਝ ਸ਼ਾਤਰ ਲੋਕ ਧਾਰਮਿਕ ਸਥਾਨਾਂ ਦਾ ਸਹਾਰਾ ਲੈਂਦੇ ਹੋਏ LOTTERY ਦਾ ਧੰਦਾ ਸ਼ੁਰੂ ਕਰ ਲੈਂਦੇ ਨੇ ਤੇ ਉਸ ਦੀ ਟਿਕਟ ਵੀ 100 ਤੋਂ 500 ਰੁਪਏ ਤੱਕ ਰੱਖੀ ਗਈ, ਜੋ ਲੋਕ ਜਾਣਕਾਰੀ ਦੇ ਰਹੇ ਨੇ। ਟਿਕਟ ਵੇਚਣ ਦੇ ਲਈ ਸੋਸ਼ਲ ਮੀਡੀਆ ਤੇ ਇਸ ਦੀ ਮਸ਼ਹੂਰੀ ਵੀ ਕੀਤੀ ਗਈ। ਹੈਰਾਨੀ ਦੀ ਗੱਲ ਹੈ ਕਿ ਟਿਕਟ ਦੇ ਪੈਸੇ Google Pay ਦੇ ਮਾਧਿਅਮ ਤੋਂ ਆਪਣੇ ਖਾਤੇ ਦੇ ਵਿੱਚ ਵੀ ਡੁਲਾਏ ਜਾਂਦੇ ਨੇ। ਤਾਂ ਅਲੱਗ-ਅਲੱਗ ਥਾਵਾਂ ਤੇ ਇਨਾਮ ਜਿਹੜਾ THAR ਗੱਡੀ ਤੇ ਟਰੈਕਟਰ ਸਮੇਤ ਵੀ ਰੱਖੇ ਗਏ। ਇਸ ਮਾਮਲੇ ਦੇ ਵਿੱਚ ਆਮ ਲੋਕਾਂ ਦਾ ਕਹਿਣਾ ਹੈ ਕਿ ਲੁੱਟ ਬੰਦ ਹੋਣੀ ਚਾਹੀਦੀ ਹੈ। ਛੋਟੇ ਬੱਚੇ ਜ਼ਿਆਦਾਤਰ ਇਸ ਦਾ ਸ਼ਿਕਾਰ ਹੋਣ ਲੱਗਦੇ ਨੇ, ਤਾਂ ਘਰ ਦੇ ਵਿੱਚ ਪੈਸੇ ਚੋਰੀ ਤੱਕ ਕਰ ਲੈਂਦੇ ਨੇ ਇਸ ਤਰ੍ਹਾਂ ਦੀਆਂ ਲਾਟਰੀਆਂ ਦਾ ਹਿੱਸਾ ਬਣਨ ਦੇ ਲਈ। ਤਾਂ ਥਾਣਾ ਸਰਦੂਲਗੜ੍ਹ ਦੇ ਵਿੱਚ ਕੁਝ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਉੱਥੇ ਹੀ ਦੂਸਰੀ ਜਗ੍ਹਾ ਤੇ LOTTERY ਡਰਾ ਸ਼ੁਰੂ ਕਰ ਦਿੰਦੇ ਨੇ ਇਹੋ ਜਿਹੇ ਲੋਕ। ਤਾਂ ਇਸ ਮਾਮਲੇ ਦੇ ਵਿੱਚ ਜਦੋਂ ਇਸ ਧੰਦੇ ਦੇ ਮੁਖੀ ਦੇ ਨਾਲ ਫੋਨ ਤੇ ਗੱਲਬਾਤ ਹੋਈ ਤਾਂ ਉਸਨੇ ਕਿਹਾ ਕਿ ਪੁਲਿਸ ਦੇ ਕੋਲੋਂ ਜਿਹੜੀ ਥੋੜੀ ਦਿੱਕਤ ਆ ਗਈ, ਜਿਸ ਦੇ ਚੱਲਦੇ ਅਸੀਂ ਲੋਕਾਂ ਦੇ ਪੈਸੇ ਵਾਪਸ ਦੇ ਦੇਵਾਂਗੇ। ਤਾਂ ਅਜਿਹੀ ਜਿਹੜੀ ਗੱਲ ਕਹਿੰਦੇ ਵੀ ਨਜ਼ਰ ਆਏ। ਤਾਂ ਲੋਕ ਕੀ ਕਹਿ ਰਹੇ ਨੇ ਜਿਨ੍ਹਾਂ ਨੂੰ ਇਸ LOTTERY ਵਾਲਿਆਂ ਨੇ ਜਿਨ੍ਹਾਂ ਨੇ ਪਰਦਾਫਾਸ਼ ਕੀਤਾ ਇਹੋ ਜਿਹੇ ਲੋਕਾਂ ਦਾ, ਤਾਂ ਉਹ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ।
ਉਹਨੇ ਸਾਡੇ ਧਾਰਮਿਕ ਜਿਹੜੇ ਸੰਤਾਂ ਨੇ ਉਹਨਾਂ ਦਾ ਨਾਂ ਲੈ ਕੇ ਆਪਣਾ ਧੰਦਾ ਚਲਾਉਣਾ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੋ ਪਰਚੇ ਦਰਜ ਹੋਏ ਆ ਇਹਨਾਂ ਦੇ ਉੱਤੇ, ਹੋਰ ਵੀ ਵੱਡੀ ਪੱਧਰ ਤੇ ਜਿਹੜੇ ਹਲ ਹਲ ਕਰਦੇ ਫਿਰਦੇ, ਦਿਨ ਦਿਹਾੜੇ ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਨਾਂ ਤੇ ਬਾਕਾਇਦਾ ਕਾਰਵਾਈ ਹੋਵੇ। ਤੇ ਲੋਕਾਂ ਨੂੰ ਅਸੀਂ ਚੇਤਨ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਇਹ ਠੱਗਾਂ ਤੋਂ ਬਚੋ। ਕੋਈ ਇਹਨਾਂ ਕੋਲੇ ਕੁਛ ਨਹੀਂ ਹੈਗਾ, ਇੱਕ ਗੈਂਗ ਬਣਿਆ ਹੋਇਆ, ਜਿਵੇਂ ਇੱਕ ਗਰੁੱਪ ਕਹਿ ਦਈਏ, ਉਹ ਗਰੁੱਪ ਨੇ ਸਾਰਿਆਂ ਤੋਂ ਪੈਸੇ ਇਕੱਠੇ ਕਰ ਲੈਣੇ ਆ। ਉਸ ਤੋਂ ਬਾਅਦ ਜਿਹੜਾ ਆਪਦਾ ਇੱਕ ਚਹੇਤਾ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ ਜਾਂ ਵਿੱਚੋਂ ਗਰੁੱਪ ਦੇ ਬੰਦਾ ਹੁੰਦਾ, ਉਸੇ ਨੂੰ ਉਹਨਾਂ ਨੇ ਕੱਢਣੀ ਹੁੰਦੀ ਹੈ। ਚਾਹੇ ਉਹ THAR ਗੱਡੀ ਦੀ ਉਹ ਫਿਲਮ ਦਿਖਾਉਣਾ, ਚਾਹੇ ਕੋਈ ਵੱਡੇ ਟਰੈਕਟਰ ਦੀ ਦਿਖਾਉਣ, ਚਾਹੇ ਬੁਲਟ ਦਿਖਾਉਣ, MOTORCYCLE. ਇਸ ਕਰਕੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅੱਖਾਂ ਨਾ ਮੀਚੇ। ਲੋਕ ਪਹਿਲਾਂ ਹੀ ਕਰਜ਼ਾਈ ਨੇ, ਲੋਕ ਪਹਿਲਾਂ ਵਾਲੇ ਤੰਗ ਹੈ, ਕਰਜ਼ੇ ਦੇ ਵਿੱਚ ਹੈ।
ਕੀ ਹੋਇਆ ਜਦੋਂ ਇਹ ਵੱਡੇ ਸਦਬਾਗ ਦਿਖਾਉਂਦੇ ਨੇ, ਜਿਵੇਂ ਹੁਣ ਮੇਰੇ ਵਰਗੇ ਕੋਲੇ ਲੱਖ ਡੂਢ ਲੱਖ ਦਾ ਇੱਕ ਪੁਰਾਣਾ ਜਿਹਾ ਟਰੈਕਟਰ ਹੈ, ਅਗਲਾ ਕਹਿੰਦਾ ਜਾਂ 500 ਦੀ ਜਾਂ 1000 ਦੀ ਆਪਾਂ LOTTERY ਪਾ ਦਈਏ, ਕੀ ਆਪਾਂ ਨੂੰ ਵੀ ਨਵਾਂ ਆ ਜੇ। ਪਾਸੇ ਧਿਆਨ ਕੋਈ ਨਹੀਂ।
ਵੀ ਇੰਨੇ ਠੱਗ ਸਰੇਆਮ ਸੜਕਾਂ 'ਤੇ ਘੁੰਮਦੇ ਫਿਰਦੇ ਨੇ। ਜੇ ਕੋਈ ਯੂਨੀਅਨ ਦੀ ਕੋਈ ਗੱਲ ਹੋਊ, ਐਡੀ ਵੱਡੀ ਮੈਂ ਕਹਿਣਾ ਅੱਜ ਤੱਕ ਠੱਗੀ ਕਿਸੇ ਨੇ ਨਾ ਦੇਖੀ ਹੋਣੀ ਹੈ, ਜਿੱਡੀ ਇੱਕ LOTTERY ਦੇ ਨਾਂ 'ਤੇ ਠੱਗੀਆਂ ਵੱਜੀਆਂ ਜਾ ਰਹੀਆਂ ਨੇ। ਮੈਂ ਖੁਦ ਵੀ, ਮੇਰੇ ਬੱਚੇ ਨੇ ਵੀ ਭਰੀਆਂ ਨੇ ਇਹ ਲਾਟਰੀਆਂ। ਉਹਨਾਂ ਨੇ ਕੀ ਕਰਨਾ, LOTTERY ਕੇਰਾਂ ਭਰਾ ਲਈ, ਭਰਾ ਕੇ ਜਿਹੜੇ ਆਪਦੇ ਬੰਦੇ ਹੁੰਦੇ ਨੇ, ਆਪਦੇ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਨੂੰ ਲਾਟਰੀਆਂ ਕੱਢੀ ਜਾਂਦੇ ਨੇ ਉਹ। ਅਤੇ ਕੋਈ ਜੇ ਪੈਸੇ ਭਰਾ ਲਏ ਜਾਂ ਤਾਂ ਉਹਨੂੰ ਸਿੱਧੀ ਸਹੀ ਢੰਗ ਨਾਲ ਵਰਤ ਕੰਮ ਕਰਨਾ, ਪਰ ਉਹ ਕਰੋੜਾਂ ਰੁਪਈਆਂ ਦੀ ਠੱਗੀ ਹੈ ਜਿਹੜੀ ਲੋਕਾਂ ਨਾਲ ਮਾਰ ਕੇ ਆਪਦੀਆਂ ਜੇਬਾਂ ਭਰੀ ਜਾਂਦੇ, ਲੋਕਾਂ ਦਾ ਕਚੂਮਰ ਕੱਢ ਕੇ ਰੱਖਿਆ ਪਿਆ ਉਹਨਾਂ ਲੋਕਾਂ।
ਜਟਾਣਾ ਕਲਾਂ ਸਾਈਡ ਗਸ਼ਤ ਕਰ ਰਹੀ ਸੀ ਤਾਂ ASI Gurdarshan Singh ਨੂੰ ਮੁਖਬਰ ਖਾਸ ਨੇ ਥੋੜ੍ਹਾ ਅਲੱਗ ਕਰਕੇ ਇਤਲਾਹ ਦਿੱਤੀ ਕਿ ਜਟਾਣਾ ਕਲਾਂ ਦੇ ਵਿੱਚ ਸੰਦੀਪ ਸਿੰਘ ਵਾਸੀ ਜੱਜਲ ਅਤੇ ਜਗਮੀਤ ਸਿੰਘ ਵਾਸੀ ਜਟਾਣਾ ਕਲਾਂ ਕਮੇਟੀ ਬਣਾ ਕੇ 100-100 ਰੁਪਏ ਦੀਆਂ ਟਿਕਟਾਂ ਕੱਟ ਰਹੇ ਨੇ ਅਤੇ ਲੋਕਾਂ ਨੂੰ ਇਹ ਲਾਲਚ ਦੇ ਰਹੇ ਨੇ, ਉਹਨਾਂ ਨੂੰ ਕਮੇਟੀ ਦੇ ਵਿੱਚ ਟਰੈਕਟਰ, MOTORCYCLE, jeep ਨਿਕਲੂਗੀ। ਜੋ ਇਹ ਮਾਮਲਾ ਗੈਰ ਕਾਨੂੰਨੀ ਸੀ, ਨਾ ਹੀ ਇਹਨਾਂ ਪਾਸ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਜ਼ੂਰੀ ਸੀ, ਅਤੇ ਜਿਸ 'ਤੇ ASI Gurdarshan Singh ਨੇ ਰੁਕਾ ਲਿਖ ਕੇ ਥਾਣੇ ਮੁਕੱਦਮਾ ਨੰਬਰ 69 ਮਿਤੀ 14/5/25 ਨੂੰ ਦਰਜ ਰਜਿਸਟਰ ਕਰਾਇਆ ਅਤੇ ਦੋਸ਼ੀਆਂ ਨੂੰ ਮੌਕਾ 'ਤੇ ਜਾ ਕੇ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ LOTTERY ਜੋ ਟਿਕਟਾਂ ਕੱਟਦੇ ਨੇ ਉਹਦੀਆਂ 5 ਕਾਪੀਆਂ ਅਤੇ ਹੋਰ ਇੱਕ ਪੋਸਟਰ ਅਤੇ ਕਾਰਬਨ ਬਰਾਮਦ ਕੀਤੇ ਨੇ।